ਪਰ ਮੇਰੇ ਵਾਸਤੇ ਤੁਸੀਂ ਲੜਦੇ ਹੋ ਜੀ, ਦਰਿਆਵਾਂ ਨੂੰ ਨੱਕੇ ਥੋੜੀ ਲੱਗਦੇ ਹੁੰਦੇ ਨੇ। ਤੁਹਾਡੇ ਨਾਲ ਆ, ਤੁਹਾਡੇ ਵਰਗਾ, ਤੁਹਾਡੇ ਨਾਲ ਹੀ ਰਹੂੰਗਾ। ਕੋਈ ਪੈਸੇ ਕਮਾਉਣ ਨਹੀਂ ਇੱਥੇ ਆਏ। ਪੈਸੇ ਕਮਾਉਣੇ ਹੁੰਦੇ ਫਿਲਮਾਂ ਚੋਂ, ਟੈਲੀਵਿਜ਼ਨਾਂ ਚੋਂ, ਬਾਹਰਲੇ ਮੁਲਕਾਂ ਦੇ ਸ਼ੋਆਂ ਚੋਂ, ਜਦੋਂ ਮਰਜ਼ੀ ਕਮਾ ਲੈਂਦੇ ਜੀ। ਉਹ ਹੁਣ ਵੀ ਕਹਿੰਦੇ ਨੇ ਮੈਨੂੰ ਫਿਲਮਾਂ ਵਾਲੇ, ਉਹ ਕਹਿੰਦੇ ਯਾਰ ਇੱਧਰ ਆ ਜਾ, ਕਿੱਥੇ ਨਾਲੀਆਂ ਦੇ ਮੌਕੇ ਦੇਖਦਾ ਫਿਰਦਾ ਹੁੰਦਾ। ਉਹ ਮੈਂ ਕਿਹਾ ਯਾਰ ਰੱਬ ਨੇ ਡਿਊਟੀ ਲਾਈ ਹੈ ਯਾਰ, ਲੋਕਾਂ ਦੇ ਹੱਕ 'ਚ ਬੋਲਾਂਗੇ। ਤੁਹਾਡੇ ਮੇਰੀ ਆਵਾਜ਼ ਨੂੰ ਮਸ਼ਹੂਰ ਕਿਹਨੇ ਕੀਤਾ ਜੀ? ਤੁਸੀਂ। ਮੇਰੇ ਚਿਹਰੇ ਨੂੰ ਮਸ਼ਹੂਰ ਕਿਹਨੇ ਕੀਤਾ ਜੀ? ਤੁਸੀਂ। ਤੇ ਫਿਰ ਜੇ ਤੁਸੀਂ ਮਸ਼ਹੂਰ ਕੀਤਾ ਤਾਂ ਫਿਰ ਇਸ ਆਵਾਜ਼ ਨੂੰ ਤੇ ਇਸ ਚਿਹਰੇ ਨੂੰ ਮੈਂ ਤੁਹਾਡੇ ਹੱਕਾਂ ਦੀ ਲੜਾਈ ਲੜਨ ਵਾਸਤੇ ਵਰਤੂੰਗਾ ਜੀ, ਤੁਹਾਡੇ ਵਾਸਤੇ ਲੜੂੰਗਾ। ਇਹਨਾਂ ਨੂੰ ਐ ਸੀ Bhagwant Mann ਆਊਗਾ, ਉਹਨੂੰ ਕਿਹੜਾ ਕੋਈ parliament 'ਚ ਬੋਲਣਾ ਆਉਂਦਾ, ਮੈਂ ਪਾਤਾ ਗਾਹ ਉੱਥੇ, ਇਹਨਾਂ ਨਾਲ ਕੋਈ ਬੋਲਦਾ ਨਹੀਂ ਸੀ। ਇਹ ਤਾਂ ਮੈਂ ਜਦੋਂ ਖੜਾ ਉੱਥੇ ਤਿੰਨ ਕੁ ਮਹੀਨੇ ਹੋ ਗਏ ਸੀਗੇ parliament ਚੱਲਦੀ ਨੂੰ, ਉਦੋਂ ਤੱਕ ਮੇਰੇ ਬਾਰੇ ਪਤਾ ਲੱਗ ਗਿਆ ਸੀਗਾ ਵੀ ਬਹੁਤ ਲੜਾਕਾ ਹੈ, ਵੀ ਉਹਦਾ ਗੱਲ ਗੱਲ ਤੇ ਪੈਂਦਾ ਇਹਨਾਂ ਨੂੰ, ਅਕਾਲੀਆਂ ਨੂੰ ਤਾਂ ਖਾਸ ਤੌਰ ਤੇ। ਤੇ ਮੈਂ ਖੜਾ, ਆਂਧਰਾ ਪ੍ਰਦੇਸ਼ ਦਾ ਇੱਕ ਐਮਪੀ ਮੈਨੂੰ ਕਹਿੰਦਾ, Bhagwant Mann ਜੀ ਆਪ ਕਹਾਂ ਸੇ ਚੁਣ ਕੇ ਆਏ हैं, आपकी ਕੰਸਟੀਚੁਐਂਸੀ ਕੌਣ ਸੀ ਹੈ? ਮੇਰੇ ਕੋਲੇ ਬ੍ਰਹਮਪੁਰਾ ਤੇ chandumajra ਖੜੇ ਸੀ। ਬ੍ਰਹਮਪੁਰਾ ਕਹਿੰਦਾ ਐਮਪੀ ਸਾਹਿਬ ਇਹ ਸਾਡੀ ਹਿੱਕ 'ਚ ਟੋਪੀ ਵਾਲਾ ਕਿੱਲ ਸੰਗਰੂਰ ਵਾਲਿਆਂ ਨੇ ਕੱਢਿਆ ਜੀ, ਇਹ ਹੁਣ ਕਿਸੇ ਪਲਾਸ ਨਾਲ ਜਾਂ ਰੈਂਚ ਨਾਲ ਨਿਕਲਣਾ ਨਹੀਂ ਇਹ ਹੁਣ। ਆਹ ਫਰਕ ਹੈ ਬਸ। ਸੋ ਵੀਰੋ, ਕਾਂਗਰਸ ਦਾ ਵੀ ਹਾਲ ਇਹੀ ਹੈ ਸੰਗਰੂਰ ਤੋਂ, ਹਜੇ ਤੱਕ ਟਿਕਟ ਨਹੀਂ ਡਿਕਲੇਅਰ ਕੀਤੀ। ਕਾਂਗਰਸ 'ਚ ਵੀ ਲੜਾਈ ਇਹੀ ਚੱਲ ਰਹੀ ਹੈ, ਭੱਠਲ ਸਿੰਗਲਾ ਕੇਵਲ ਢਿੱਲੋਂ। ਕਾਂਗਰਸ 'ਚ ਲੜਾਈ ਚੱਲਦੀ ਹੈ ਮੈਂ ਮੈਂ ਮੈਂ, ਐ ਨਹੀਂ ਹੈਗਾ ਵੀ ਮੈਂ ਲੜੂੰਗਾ, ਐ ਵੀ ਮੈਂ ਕਿਉਂ, ਤੂੰ ਲੜਦਾ, ਤੇ ਉੱਥੋਂ ਲੜਦੇ ਨੇ। ਆਹ ਫਰਕ ਹੈ। ਸੋ ਇਹਨਾਂ ਤੇ ਕੋਈ ਯਕੀਨ ਨਾ ਕਰਿਓ, ਇਹ ਆਉਣਗੇ ਤੁਹਾਡੇ ਆਏ ਤਾਂ ਨਹੀਂ ਹੋਣੇ ਹਜੇ, ਹਜੇ ਤਾਂ ਫਿਰ ਟਿਕਟ ਨਹੀਂ ਮਿਲੀ ਨਾ। ਪੈਂਤੀ ਦਿਨ ਰਹਿ ਗਏ, ਪੈਂਤੀ ਦਿਨਾਂ 'ਚ ਅੱਠ ਸੌ ਚੌਵੀ ਪਿੰਡਾਂ 'ਚ ਕਿਵੇਂ ਜਾਣਗੇ? ਉਹ ਤੱਕ ਮੈਂ ਕਰ ਦੂੰ ਕੀ ਹਲ, ਮੈਂ ਤੜਕੇ ਨਿਕਲ ਜਾਂਦਾ, ਪੱਚੀ ਪਿੰਡ ਹੁੰਦੇ ਨੇ ਮੇਰੇ ਕੋਲੇ, ਮੈਂ ਕਿਹੜਾ ਥੱਕਦਾ। ਮੈਨੂੰ ਪੱਤਰਕਾਰ ਕਹਿੰਦੇ ਆਪਕੋ ਥਕਾਵਟ ਨਹੀਂ ਹੋਤੀ? ਮੈਂ ਕਿਹਾ ਜੀਰੀ ਲਾਉਣ ਨਾਲ ਤਾਂ ਨਹੀਂ ਔਖਾ ਕੰਮ, ਕਣਕ ਵੱਢਣ ਨਾਲ ਤਾਂ ਨਹੀਂ ਔਖਾ, ਕੱਖ ਕੱਢਣ ਨਾਲ ਤਾਂ ਨਹੀਂ ਔਖਾ, ਸਪਰੇਅ ਕਰਨ ਨਾਲ ਤਾਂ ਨਹੀਂ ਔਖਾ ਕੰਮ। ਹਰੇਕ ਢੋਲੀ ਤੋਂ ਬਾਅਦ ਨਿੰਬੂ ਪਾਣੀ ਪੀਣਾ ਪੈਂਦਾ। ਆਹ ਫਰਕ ਹੈ, ਪਰ ਮਿਹਨਤ 'ਚ ਨਹੀਂ ਆਪਾਂ ਨੂੰ ਹਰਾ ਸਕਦੇ। ਏ ਕਿੱਥੋਂ ਕੈਪਟਨ ਅਮਰਿੰਦਰ ਦੀ ਸਵੇਰੇ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਮੁੱਛਾਂ ਵਾਲੀ ਢਾਠੀ ਖੁੱਲਦੀ ਹੈ, ਫਿਰ ਬਾਰਾਂ ਸਵਾ ਬਾਰਾਂ ਵਜੇ ਤੱਕ ਦਾੜੀ ਵਾਲੀ ਢਾਠੀ ਖੁੱਲਦੀ ਹੈ, ਫਿਰ ਪੰਦਰਾਂ ਵੀਹ ਮਿੰਟਾਂ 'ਚ ਜਾਲੀ ਚੜਾਉਂਦੇ ਨੇ ਉੱਤੇ, ਫਿਰ ਤਿੰਨ ਚਾਰ ਜਾਣੇ ਪਜਾਮੀ ਚੜਾਉਂਦੇ ਨੇ। ਏ ਲੈ ਐਂ ਫਿਰ ਡੂਢ ਵਜੇ ਤੁਰਦੇ ਨੇ, ਕਹਿੰਦੇ ਚਲੋ ਹੈਲੀਕਾਪਟਰ ਤੇ ਚੱਲੀਏ punjab ਬਚਾਉਣ। ਢਾਈ ਤਿੰਨ ਕੁ ਵਜੇ ਕਹਿੰਦੇ ਨੇ ਬਹੁਤ ਬਚ ਗਿਆ, ਬਹੁਤ ਬਚ ਗਿਆ, ਚਲੋ ਘਰੇ ਚੱਲੀਏ। ਮੈਂ ਕੱਢ ਦੇਣਾ ਸੈਂਤੀ ਪਿੰਡ ਓਨੇ ਚਿਰ ਚ, ਇਹ ਆਪਣੇ ਨੇੜੇ ਤੇੜੇ ਕਿੱਥੋਂ ਲੱਗ ਜਾਣਗੇ? ਐਂ sukhbir badal ਹੋ ਰਹੀ ਨੇ। ਸੋ ਵੀਰੋ ਕੋਈ ਨਹੀਂ ਕਰ ਲੈ, ਮੈਂ ਬਾਤ ਕਰ ਲੂੰਗਾ। ਸੋ ਵੀਰੋ ਮਿਹਨਤ ਵਾਲੇ ਪਾਸੋਂ ਨਹੀਂ ਆਪਣੇ ਨਾਲ ਰਲ ਸਕਦੇ। ਤੁਸੀਂ ਥੱਲੇ ਆਪਦਾ ਕਰ ਲਿਓ ਗੌਰ ਜੀ ਵੀ ਕੋਈ ਨਸ਼ੇ ਨੁਸ਼ੇ ਨਾ ਵੰਡ ਜੇ, ਲਾਲਚ ਨਾ ਦੇ ਜੇ। ਬੂ ਪੋਲਿੰਗ ਬੂਥ ਤੇ ਕਿਹਨੇ ਬਹਿਣਾ, ਪੋਸਟਰ ਕਿੱਥੇ ਲਾਉਣੇ ਨੇ, ਅਗਲੀ ਜਦੋਂ ਮੈਂ ਦੁਬਾਰੇ ਆਉਂਗਾ ਉਦੋਂ ਕਿੱਧਰ ਪਿੰਡ ਦੇ ਪਰਲੇ ਪਾਸੇ ਕਰਨਾ ਪ੍ਰੋਗਰਾਮ, ਇੱਥੇ ਕਰਨਾ। ਤਾਂ ਹਾਂ ਤਾਂ ਮੈਂ ਇਕੱਲੇ ਹੀ ਦਵੱਲੀ ਫਿਰਦਾ, ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ ਮੈਂ। ਸਾਰੇ ਇਹ ਇੱਕ ਗੱਲ ਕਹਿੰਦੇ ਨੇ, ਮੈਂ ਚਾਰ ਜਵਾਬ ਦਿੰਦਾ ਆ ਜੀ ਮੈਂ ਕਿਹਾ। ਸੋ ਤਾਂ ਤੋਂ ਤਾਂ ਡਰੇ ਪਏ ਨੇ ਇਹ। ਇਹਨਾਂ ਦਾ ਇੱਕ ਅੰਦਰਲਾ ਕਾਂਗਰਸ ਦਾ ਇੱਕ ਅੰਦਰਲਾ ਬੰਦਾ ਹੈ, ਮਤਲਬ ਹੈਗਾ ਤਾਂ punjab ਦਾ ਪਿਆਰ ਕਰਦਾ, ਉਹ ਹੈ ਕਾਂਗਰਸ ਹੈ। ਉਹ ਮੈਨੂੰ ਅੰਦਰ ਦੀਆਂ ਗੱਲਾਂ ਦੱਸ ਦਿੰਦਾ ਵੀ ਮਾਹੌਲ ਕੀ ਹੈ। ਉਹਨੇ ਮੈਨੂੰ ਗੱਲ ਦੱਸੀ ਹੈ, ਪਰ ਮੈਂ ਤੁਹਾਨੂੰ ਦੱਸ ਦੇਣਾ, ਉਹ ਗਾਹਾਂ ਨਾ ਗੱਲ ਕਰ ਦਿਓ ਫਿਰ ਐਵੇਂ ਐਵੇਂ ਯਾਰ, ਫਿਰ ਬਾਅਦ ਚ ਕਹਾਂ ਗਾਹਾਂ ਗੱਲ ਹੋ ਗਈ, ਐ ਚੰਗਾ ਨੀ ਲੱਗਦਾ, ਠੀਕ ਹੈ ਨਾ। ਉਹਨੇ ਗੱਲ ਕਹੀ ਹੈ, ਕਹਿੰਦਾ ਕੋਈ ਮਿਸ਼ਨ ਤੇਰਾਂ ਤੂਰਾਂ ਨਹੀਂ, ਇਹਨੇ ਇਹਨਾਂ ਰੱਖਿਆ ਮਿਸ਼ਨ ਤੇਰਾਂ ਵੀ ਤੇਰਾਂ ਦੇ ਤੇਰਾਂ ਜਿੱਤਾਂਗੇ। ਕਹਿੰਦਾ ਤੇਰਾਂ ਤੂਰਾਂ ਨਹੀਂ, ਜਾਂ ਮੂਰਲਾ ਏਕਾ ਨਹੀਂ ਹੈਗਾ, ਜਾਂ ਜਾਂ ਪਿਛਲਾ ਤੀਆ ਨਹੀਂ ਹੈਗਾ। ਕਹਿੰਦਾ ਡੈਸ਼ ਪਾਉਣੀ ਭੁੱਲ ਗਏ ਵੀ ਮਿਸ਼ਨ ਇੱਕ ਜਾਂ ਤਿੰਨ। ਇੱਥੇ ਜੇ ਖੜੇ ਨੇ ਇਹ, ਹੱਲਿਆ ਪਿਆ ਕੰਮ ਇਹਨਾਂ ਦਾ। ਸੋ ਵੀਰੋ ਏਕਾ ਰੱਖਿਓ, ਬਸ ਤੁਸੀਂ ਏਕਾ ਰੱਖਿਓ। punjab ਸਰਕਾਰ ਦਾ ਦਿਮਾਗ ਟਿਕਾਣੇ ਆਜੂ ਅਗਲੇ ਤਿੰਨ ਸਾਲ ਵਾਸਤੇ, ਤਾਂ ਇਹਨਾਂ ਨੂੰ ਪਤਾ ਲੱਗੂਗਾ ਯਾਰ ਲੋਕ ਆਪਣੇ ਨਾਲ ਨਾਰਾਜ਼ ਨੇ, ਕਿਤੇ ਬਾਈ ਚ ਵੀ ਨਾ ਝਾੜੂ ਫੇਰ ਦੇਣ, ਚਲੋ ਕੰਮ ਕਰੀਏ ਲੋਕਾਂ ਦਾ। ਜੇ ਪਾਤੀਆਂ ਕਾਂਗਰਸ ਨੂੰ, ਫੇਰ ਨਾ ਦਿਮਾਗ ਤਾਹਾਂ ਚੜ ਜੂ ਵੀ ਲੋਕ ਤਾਂ ਭੁੱਲ ਗਏ ਪੁਰਾਣੇ ਵਾਅਦੇ, ਓਏ ਕੁਝ ਨਹੀਂ ਹੁੰਦਾ, ਐਂ ਹੁੰਦਾ ਲੋਕਾਂ ਦਾ। ਆਹ ਆਹ ਦਿਮਾਗ ਠੀਕ ਠੀਕ ਕਰਨ ਵਾਸਤੇ ਕੰਮ ਕਰ ਰਹੇ ਹੋ। ਐਤਕੀ ਦਿੱਲੀ ਤੋਂ ਵੀ ਜਿੱਤ ਰਹੀ aam aadmi party, ਇੱਥੋਂ ਵੀ ਇੱਥੋਂ ਵੀ ਵੱਧ ਪਿਛਲੀ ਵਾਰ ਨਾਲੋਂ ਮਜ਼ਬੂਤ ਹੋ ਕੇ ਜਾਵਾਂਗੇ। ਕਿਉਂਕਿ ਕੋਈ ਕੋਈ ਪੰਜ ਸਾਲ ਪਹਿਲਾਂ ਜਦੋਂ ਮੈਂ ਆਇਆ ਸੀ, ਉਦੋਂ ਮੈਂ ਕਹਿੰਦਾ ਸੀ ਭਾਈ ਮੈਨੂੰ ਪਾਓ ਵੋਟਾਂ, ਮੈਂ ਨਵਾਂ, ਮੈਂ ਕਰਕੇ ਦਿਖਾਊਂਗਾ। ਹੁਣ ਮੈਂ ਤੁਹਾਨੂੰ ਰਿਪੋਰਟ ਕਾਰਡ ਦਿਖਾਊਂਗਾ ਵੀ ਆਹ ਕੀਤਾ ਮੈਂ, ਆਹ ਪਿਆ ਭਾਈ। ਜੇ ਮੇਰੇ ਨਾਲੋਂ ਵੱਧ ਮੁੱਦੇ ਉਠਾਉਣ ਵਾਲਾ, ਮੇਰੇ ਨਾਲੋਂ ਵੱਧ ਵਧੀਆ ਤਰੀਕੇ ਨਾਲ ਹਿਸਾਬ ਦੇਣ ਵਾਲਾ ਕੈਂਡੀਡੇਟ ਤੁਹਾਨੂੰ ਲੱਭਦਾ ਕੋਈ, ਕਿਰਪਾ ਕਰਕੇ ਮੈਂ ਵੀ ਕਹੂੰਗਾ ਉਹਨੂੰ ਵੋਟਾਂ ਪਾਓ ਯਾਰ, ਮੈਨੂੰ ਕਰੋ ਵਿਹਲਾ, ਮੈਂ ਆਪਦੀ ਕੁਲਫੀ ਤਰ੍ਹਾਂ ਦੁਬਾਰੇ ਗਰਮ ਆ। ਜੇ ਲੱਗਦਾ ਵੀ ਯਾਰ ਤੇਰੇ ਤੇ ਯਕੀਨ ਹੈ ਭਰਾਵਾ, ਤੂੰ ਹੀ ਚੱਲ ਓਏ, ਵੀ ਤੈਨੂੰ ਤਾਂ ਹੁਣ ਪੰਜ ਸਾਲਾਂ 'ਚ ਕੰਮ ਸਿਖਾਇਆ, ਕੰਮ ਸਿਖਾ ਕੇ ਥੋੜੀ ਥੋੜੀ ਤੈਨੂੰ ਵਿਹਲਾ ਕਰਾਂਗੇ ਫਿਰ ਹੁਣ ਚੱਲ ਦੁੱਗਣੇ ਤਿੱਗਣੇ ਹੌਸਲੇ ਨਾਲ ਕੰਮ ਕਰਾਂਗੇ। ਹਜੇ ਤਾਂ ਕੁਝ ਵੀ ਨਹੀਂ ਹੋਇਆ, ਹਜੇ ਤਾਂ ਸੇਰ ਚੋਂ ਪੂਣੀ ਕੱਤੀ ਹੈ, ਹਜੇ ਤਾਂ ਚਰਖਾ ਡਾਹਿਆ ਹੈ, ਗਲੋਟੇ ਤਾਂ ਲੈਣਗੇ ਹਜੇ। ਹਾਂ ਮੈਂ ਸਾਰਾ ਹਿਸਾਬ ਲਾ ਲਿਆ, ਸਭ ਲਿਖੀ ਫਿਰਦਾ ਮੈਂ।
ਕਿਸਾਨੀ ਕਿਵੇਂ ਲਿਆਉਣੀ ਹੈ ਲੀਹ ਤੇ, ਜਵਾਨੀ ਕਿਵੇਂ ਲਿਆਉਣੀ ਹੈ, ਨੌਜਵਾਨਾਂ ਦੇ ਹੱਥ ਚੋਂ ਟੀਕੇ ਫੜ ਕੇ ਟਿਫਨ ਫੜਾਉਣੇ ਨੇ, ਇੰਡਸਟਰੀ ਦੇ ਕਿਵੇਂ ਬਚਾਉਣਾ ਹੈ, ਗਰੀਬਾਂ ਨੂੰ ਮਜ਼ਦੂਰਾਂ ਨੂੰ ਕਿਵੇਂ ਉਹਨਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਬਚਾਉਣੀ ਹੈ, ਸਾਰਿਆਂ ਬਿਣਤਾਂ ਬਿਉਂਤਾਂ ਬਣਾਈ ਬੈਠੇ ਆ। ਇੰਜਣ ਬੰਨਿਆ ਪਿਆ, ਗਰਾਰੀ ਦਾ ਦੰਦਾ ਹੱਟ ਲੈਣ ਦੋ ਬਸ, ਨਾਲ ਦੀ ਨਾਲ ਇੰਜਣ ਸਟਾਰਟ। ਪਹਿਲਾਂ ਵੀ ਇੰਜਣ ਬੰਨਿਆ ਪਿਆ ਸੀ lok sabha ਵਾਲਾ, ਇਸ ਕਰਕੇ ਜਾਨ ਸਾਰੀ ਚੱਲਣ ਲੱਗ ਗਿਆ ਉੱਥੇ। ਉਹ ਮੈਨੂੰ ਮੈਨੂੰ ਕਹੇ ਹਜੇ ਤੱਕ ਨਹੀਂ ਮੰਨਦੇ, ਕਹਿੰਦੇ ਤੂੰ ਪਹਿਲੀ ਵਾਰ ਜਿੱਤ ਕੇ ਆਇਆ। ਕਹਿੰਦਾ ਐਂ ਲੱਗਦਾ ਯਾਰ ਵੀਹ ਸਾਲ ਤੋਂ ਇੱਥੇ ਹੀ ਹੈ, ਜਿਵੇਂ ਤੂੰ ਬੋਲਦਾ। ਮੈਂ ਕਿਹਾ ਮੈਂ ਸਰੀਰਕ ਤੌਰ ਤੇ ਪਹਿਲੀ ਵਾਰ ਆਇਆ ਹੂੰ, ਤਾਂ ਮੈਂ ਵੀਹ ਸਾਲ ਤੋਂ ਇੱਥੇ ਹੀ ਸੀ, ਕੈਸਟਾਂ ਕੂਸਟਾਂ ਵਾਲੀਆਂ ਮੈਂ ਕੰਮ ਇੱਥੇ ਹੀ ਕਰਦਾ ਸੀ। ਮੈਂ ਕਿਹਾ ਆਪਣਾ ਤਾਂ ਚੋਣ ਨਿਸ਼ਾਨ ਵੀ ਬੜਾ ਵਧੀਆ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਮਾਵਾਂ ਭੈਣਾਂ ਦਾ ਦੱਸਣ ਦੀ ਜਮਾਂ ਹੀ ਲੋੜ ਨਹੀਂ। ਇਹ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਝਾੜੂ ਕਿੱਥੇ ਜੇ ਪਿਆ। ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪਵੇ ਤਾਂ ਹੱਥ ਨੇ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਫਰਕ ਇੰਨਾ ਕੁ ਹੈ, ਤੜਕੇ ਇੱਧਰਲੇ ਪਾਸਿਓਂ ਫੜ ਕੇ ਝਾੜੂ ਸਫਾਈ ਹੁੰਦੀ ਆ, ਹੱਥ ਨੇ ਇਹ ਦੂਜੇ ਪਾਸਿਓਂ ਫੜ ਕੇ ਕਰਦਾ ਸਫਾਈ ਹੋਈ ਆ ਉਹ ਬਸ। ਮੈਨੂੰ ਲੌਂਗੋਵਾਲ ਦੇ ਪਿੰਡਾਂ 'ਚ ਗਿਆ ਮੈਂ, ਮੈਨੂੰ ਮਾਵਾਂ ਭੈਣਾਂ ਮਿਲੀਆਂ, ਕਹਿੰਦੀਆਂ ਪੁੱਤ ਤੇਰੇ ਨਾਲ ਹੀ ਆ, ਧੀਆਂ ਪੁੱਤ ਵੀ ਸਾਡੇ ਤੇਰੇ ਨਾਲ ਹੀ ਨੇ ਜੇ ਜੂਨ ਸੁਧਰ ਜੇ, ਪਰ ਕਹਿੰਦੀ ਤੇਰੇ ਤਾਏ ਹੋਰਾਂ ਨੂੰ ਸਮਝਾ ਕੇ ਜਾਈਂ। ਮੈਂ ਕਿਹਾ ਵੀ ਮੇਰੇ ਤਾਏ ਹੋਰਾਂ ਨੂੰ ਕੀ ਹੋ ਗਿਆ? ਕਹਿੰਦੀਆਂ ਬਸ ਇਹਨਾਂ ਨੂੰ ਐਂ ਕਹਿ ਕੇ ਜਾਈਂ ਵੀ ਗੈਸ ਸਿਲੰਡਰ ਨਾ ਬਣਿਓ। ਮੈਂ ਕਿਹਾ ਗੈਸ ਸਿਲੰਡਰ ਨਾ ਬਣਿਓ ਕੀ ਮਤਲਬ, ਸਮਝ ਨਹੀਂ ਆਈ। ਕਹਿੰਦੀਆਂ ਹੁਣ ਵੋਟਾਂ ਦੀ ਅਨਾਉਂਸਮੈਂਟ ਹੋ ਗਈ, ਲੈ ਹੁਣ ਦੋਨੇ ਪਾਰਟੀਆਂ ਅਕਾਲੀ ਦਲ ਤੇ ਕਾਂਗਰਸ ਵਾਲੇ ਖੁੱਲੀ ਦਾਰੂ ਚਲਾਉਣਗੇ, ਸ਼ਰਾਬ ਵੰਡਣਗੇ ਹੁਣ ਖੁੱਲੀ। ਲੈ ਤੇਰੇ ਤਾਏ ਹੋਰੀ ਹੱਥ ਨੇ ਪੈਦਲ ਤੁਰ ਕੇ ਘਰੇ ਨਹੀਂ ਆਉਂਦੇ, ਉਹਨਾਂ ਨੂੰ ਗੈਸ ਤੇ ਸਿਲੰਡਰਾਂ ਵਾਂਗੂ ਰੋੜ ਰੋੜ ਕੇ ਛੱਡ ਕੇ ਜਾਇਆ ਕਰਨਗੇ। ਮੈਂ ਬੇਨਤੀ ਕਰਦਾ ਗੈਸ ਸਿਲੰਡਰ ਨਾ ਬਣ ਜਿਓ, ਇਹਨਾਂ ਵਾਲੀ ਗੈਸ ਉੱਨੀ ਮਈ ਤੱਕ ਹੀ ਰਹੂਗੀ, ਫਿਰ ਉਸ ਤੋਂ ਬਾਅਦ ਕੀ ਕਰੋਗੇ, ਫਿਰ ਖਾਲੀ ਗੈਸ ਸਿਲੰਡਰ ਖੜਕੂਗਾ, ਠੀਕ ਹੈ ਨਾ? ਸੋ ਆਹ ਬੇਨਤੀ ਕਰਨ ਤੁਹਾਡੇ ਕੋਲੇ ਆਇਆ ਮੈਂ, ਦੋ ਤਿੰਨ ਪਿੰਡਾਂ 'ਚ ਹੋਰ ਵੀ ਜਾਣਾ, ਰਾਤ ਨੂੰ ਸੰਗਰੂਰ ਮੀਟਿੰਗਾਂ 'ਚ ਜਾਣਾ। ਮੈਂ ਤਾਂ ਤੁਹਾਡੇ ਨਾਲ ਹੀ ਹਾਂ, ਤੁਹਾਡੇ ਵਰਗੇ ਹੀ ਹਾਂ। ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੈਂ ਜਾਣਾ, ਜਿਵੇਂ ਹੁਣ ਵੀ ਜਾਊਂਗਾ, ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਕਰਾਉਣਗੇ, ਯਾਰਾਂ ਦੋਸਤਾਂ ਵਾਂਗੂ ਮੈਨੂੰ ਬੁਲਾਉਂਦੇ ਨੇ, bhagwant ਬਾਈ ਉਰੇ ਬਾਈ ਉਰੇ, ਇਹਨਾਂ ਨੂੰ ਕਹਿ ਦੋਗੇ ਤੀਨ ਸਾਹਿਬ ਉਰੇ, ਪੱਛੜ ਉਰੇ, ਉਹ ਤਾਂ ਨਹੀਂ ਆਉਂਦੇ, ਪੁਲਿਸ ਆਊਗੀ, ਤੂੰ ਆ ਪਹਿਲਾਂ ਤਾਂ ਇੱਧਰ। ਉਹੀ ਹਊਆ ਬਣਾ ਰੱਖਿਆ ਯਾਰ, ਇਹ 'ਚ ਕਿਹੜੀ ਗੱਲ, ਮੈਂ ਆ ਗਿਆ, ਇਹ ਆ ਜਾਣਗੇ। ਇਹ ਚੱਲਦੇ ਉੱਥੋਂ ਚੰਡੀਗੜ੍ਹੋਂ ਢਾਈ ਸੌ ਗੱਡੀਆਂ ਦਾ ਕਾਫਲਾ, ਲੋਕਾਂ ਦੇ ਖਜ਼ਾਨੇ ਚੋਂ ਫੂਕ ਕੇ ਤੇਲ ਆਉਂਦੇ ਹੋਏ ਲੋਕਾਂ ਨੂੰ ਖਤਾਨਾਂ 'ਚ ਲਾਉਂਦੇ ਆਉਂਦੇ। ਲੈ ਕੋਈ ਬੰਦਿਆਂ ਵਾਲੀ ਗੱਲ ਹੈ ਯਾਰ? ਆਰਾਮ ਨਾਲ ਨਹੀਂ ਤੁਰ ਸਕਦੇ? ਮੈਂ ਨਹੀਂ ਜਾਂਦਾ। ਆ ਮੇਰੀ ਗੱਡੀ ਤੇ ਵੀ ਸਟਿੱਕਰ ਲੱਗਿਆ ਹੋਇਆ ਆ ਵਿਚਾਲੇ, ਮੈਂ ਵੀ ਲਾ ਲਾ ਸਕਦਾ ਲਾਲ ਬੱਤੀ। parliament ਵਾਲਾ ਇਹ, ਇਹਨਾਂ ਨਾਲੋਂ ਵੱਡਾ ਨਾਲੇ ਉਹ। ਮੈਂ ਵੀ ਗਨਮੈਨ ਪੰਜ ਜਿਪਸੀਆਂ ਰੱਖ ਸਕਦਾ। ਜਿਹੜੇ ਮੁੰਡੇ ਲਾਲ ਪੱਗਾਂ ਵਾਲੇ ਨੇ, ਇਹ ਕਮਾਂਡੋ ਵਾਲੇ ਨੇ, ਕਹਿੰਦੇ ਜੀ ਐਸਐਸਪੀ ਨੂੰ ਕਿਹਾ, ਮੈਂ ਕਿਹਾ ਮੈਨੂੰ ਤਾਂ ਲੋੜ ਨਹੀਂ। ਉਹ ਕਹਿੰਦੇ ਜੀ ਪ੍ਰੋਟੋਕਾਲ ਹੈ, ਸਾਨੂੰ ਐਮਪੀ ਨੂੰ ਇਹ ਦੇਣੇ ਹੀ ਪੈਂਦੇ ਨੇ। ਮੈਂ ਉਹਨਾਂ ਨੂੰ ਕਿਹਾ ਮੈਨੂੰ ਤਾਂ ਲੋੜ ਨਹੀਂ ਹੈ। ਕਹਿੰਦੇ ਅਸੀਂ ਸਸਪੈਂਡ ਹੋ ਜਾਵਾਂਗੇ ਜੀ। ਮੈਂ ਕਿਹਾ ਚੱਲ ਧੱਕਾ ਧੁੱਕਾ ਨਾ ਕਿਸੇ ਨੂੰ ਮਾਰਿਓ, ਤੁਰੇ ਫਿਰੋ, ਮੇਰਾ ਕਿਹੜਾ ਤੇਲ ਮੱਚਦਾ ਫਿਰ। ਹਾਂ, ਵਿੱਚੋਂ ਦੋ ਤਿੰਨ ਤਾਂ ਕਬੱਡੀ ਖੇਡਦੇ ਨੇ, ਆਪ ਹੀ ਮੈਚ ਲਾਉਣ ਪਾਈ ਜਾਂਦੇ ਨੇ। ਮੈਨੂੰ ਕਿਹੜਾ ਕੋਈ ਖਤਰਾ ਹੈ ਯਾਰ, ਹੁਣ ਦੱਸੋ। ਗੱਲ ਮੈਂ ਤਾਂ ਤਾਂ ਰੱਖਾਂ ਜੇ ਕਿਸੇ ਦਾ ਕੋਈ ਮਾੜਾ ਕੀਤਾ ਹੋਵੇ। ਮੈਂ ਕਈ ਵਾਰੀ ਕਿਤੇ ਮੈਂ ਕਿਸੇ ਪਿੰਡ 'ਚ ਗਿਆ ਪ੍ਰੋਗਰਾਮ ਤੇ, ਚੀਫ ਗੈਸਟ ਬਣਾ ਲਿਆ ਉਹਨਾਂ ਨੇ ਮੈਨੂੰ ਤੇ ਟੂਰਨਾਮੈਂਟ ਤੇ ਕਬੱਡੀ ਦੇ। ਕਹਿੰਦੇ ਜੀ ਦੋਨੇ ਟੀਮਾਂ ਲਾਈਨ ਅਪ ਹੋ ਜਾਓ, ਮੁੱਖ ਮਹਿਮਾਨ Bhagwant Mann ਜੀ ਤੁਹਾਡੇ ਨਾਲ ਇੰਟਰੋਡਕਸ਼ਨ ਕਰਨਗੇ। ਮੈਂ ਹੱਥ ਮਿਲਾਈ ਗਿਆ ਮਿਲਾਈ ਗਿਆ, ਗਾਹਾਂ ਮੂਹਰੇ ਮੇਰੇ ਗਨਮੈਨ ਖੜਾ। ਮੈਂ ਕਿਹਾ ਤੂੰ ਕਿੱਧਰ ਹੋਇਆ? ਕਹਿੰਦਾ ਮੈਂ ਦਿੜਬੇ ਦੀ ਟੀਮ ਚ ਆਈ। ਦੋ ਪਲੇਅਰ ਨੇ ਮੁੰਡੇ, ਤੂੰ ਦਿੜਬੇ ਵੱਲੋਂ ਖੇਡਦੇ, ਇੱਕ ਹੋਰ ਪਤਾ ਨੀ ਕਿਹੜੀ, ਇਹ ਵੀ ਆਪਣੇ ਧੀਆਂ ਪੁੱਤ ਨੇ, ਕੋਈ ਗੱਲ ਨਹੀਂ। ਸੋ ਵੀਰੋ, ਇਹਨਾਂ ਤੋਂ ਬਚਿਓ, ਇਹਨਾਂ ਨੂੰ ਕੁਛ ਨਹੀਂ ਪਤਾ, ਇਹਨਾਂ ਨੇ ਸਿਰਫ ਆਪਦੇ ਧੀਆਂ ਪੁੱਤ ਪਾਲਣੇ ਨੇ, ਲੋਕਾਂ ਦੇ ਧੀਆਂ ਪੁੱਤਾਂ ਦਾ ਇਹਨੂੰ ਕੋਈ ਫਿਕਰ ਨਹੀਂ। ਦਿੱਲੀ ਦੇ ਵਿੱਚ ਜੇ ਇੱਛਾ ਹੋਵੇ ਨਾ, ਦਿੱਲੀ ਦੇ ਵਿੱਚ kejriwal ਨੇ ਸਰਕਾਰੀ school ਪ੍ਰਾਈਵੇਟ ਨਾਲੋਂ ਵਧੀਆ ਕਰਤੇ। ਇੱਥੇ ਕਿਉਂ ਨਹੀਂ ਹੋ ਸਕਦੇ ਬਈ ਫਿਰ? ਅਸੀਂ ਕਿਉਂ ਪ੍ਰਾਈਵੇਟ ਸਕੂਲਾਂ 'ਚ ਜਵਾਕਾਂ ਦੀਆਂ ਮਹਿੰਗੀਆਂ ਫੀਸਾਂ ਭਰੀਏ? ਦਿੱਲੀ ਦੇ ਵਿੱਚ ਇਲਾਜ ਜਮਾ ਫ੍ਰੀ ਹੈ। ਇੱਥੋਂ ਮਰੀਜ਼ ਭੇਜਦਾ ਮੈਂ ਦਿੱਲੀ, ਠੀਕ ਹੋ ਕੇ ਆਉਂਦੇ ਨੇ ਉੱਥੋਂ। ਦਿੱਲੀ 'ਚ ਇੱਕ ਰੁਪਿਆ ਯੂਨਿਟ ਬਿਜਲੀ ਹੈ, ਇੱਥੇ ਦੋ ਬਲਬ ਇੱਕ ਪੱਖਾ ਬਿੱਲ ਪੈਂਤੀ ਹਜ਼ਾਰ, ਤਿੰਨ ਬਲਬ ਦੋ ਪੱਖੇ ਬਿੱਲ ਪਚੱਤਰ ਹਜ਼ਾਰ। ਲੈ ਅਸੀਂ ਜੋੜੇ ਨੇ ਕਨੈਕਸ਼ਨ ਕਈ। ਇੱਕ ਤੁਹਾਨੂੰ ਮੈਂ ਬੇਨਤੀ ਕਰਦਾ, ਜਿਨ੍ਹਾਂ ਦੇ ਬਿਜਲੀ ਦੇ ਬਿੱਲ ਪਹਿਲਾਂ ਮਾਫ ਸੀ, ਬਾਅਦ ਚ ਬਿੱਲ ਆ ਗਏ, ਆਹ ਜਿਹੜਾ ਬਿਜਲੀ ਅੰਦੋਲਨ ਹੋਇਆ ਉਹਦੇ ਤੋਂ ਉਹਦਾ ਅਸਰ ਇਹ ਹੋਇਆ ਕਿ ਸਰਕਾਰ ਤੋਂ ਆਪਾਂ ਨੇ ਉਹ ਮਾਫ ਕਰਾ ਲਏ, ਉਹ ਬਿੱਲ ਭਰਨ ਦੀ ਲੋੜ ਨਹੀਂ ਜਿਨ੍ਹਾਂ ਦੇ ਪਹਿਲਾਂ ਮਾਫ ਸੀ, ਬਾਅਦ ਚ ਬਿੱਲ ਆ ਗਏ। ਜੇ ਕੋਈ ਕਨੈਕਸ਼ਨ ਕੱਟ ਕੇ ਜਾਵੇ ਮੈਨੂੰ ਦੱਸਿਓ, ਮੇਰੀ ਗੱਡੀ 'ਚ ਪਲਾਸ ਤੇ ਪੇਚਕਸ ਪਏ ਹੁੰਦੇ ਨੇ ਹਰ ਵਕਤ। ਮੈਂ ਜੋੜੂ ਕਨੈਕਸ਼ਨ ਜੋੜ ਕੇ ਵੀ ਆਇਆ, ਮੈਂ ਜੋੜ ਕੇ ਆਇਆ ਮੈਂ ਜਾਗੋਵਾਲ ਪਿੰਡ। ਉਹ ਕਹਿੰਦਾ ਜੀ ਬੰਦਾ ਰਹਿੰਦਾ ਹੋਵੇ ਮੈਂ ਫੇਰ ਵੀ ਭਰਦਾ, ਉਨਾਹਠ ਹਜ਼ਾਰ ਦਾ ਬਿੱਲ ਆ ਗਿਆ, ਦੋ ਬੈੜੀਆਂ ਨੇ ਕਹਿੰਦਾ ਇੱਥੇ। ਮੈਂ ਕਨੈਕਸ਼ਨ ਜੋੜਨ ਲੱਗ ਗਿਆ ਪਲਾਸ ਨਾਲ, ਉਹ ਮੁੰਡੇ ਪਿੰਡ ਦੇ ਕਹਿੰਦੇ ਕੋਈ ਨਹੀਂ ਜੀ, ਤੁਸੀਂ ਹੱਥ ਜਿਹਾ ਲਾ ਕੇ ਬਸ ਫੋਟੋ ਖਿਚਾ ਲਓ ਇੱਕ ਵਾਰ ਵਾਸਤੇ, ਅਸੀਂ ਜੋੜ ਦਾਂਗੇ। ਉਹ ਮੈਂ ਕਿਹਾ ਮੈਂ ਟਰਾਂਸਫਾਰਮਰ ਤੇ ਚੜ੍ਹ ਕੇ ਫਿਊਜ਼ ਪਾਉਂਦਾ ਰਿਹਾ ਯਾਰ, ਟਰਾਂਸਫਾਰਮਰ ਦੀ ਸੁੱਚ ਕੱਟਣੀ ਜਾਣਦੇ ਆ।